आप सभी का स्वागत करते हैं और प्रस्तुत करते हैं काल चक्र।
दशा मुझ संभालो, देखो क्या होगा।
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ ਜਿਹੜਾ ਸੈਂਤੀਵਾਂ ਇੰਟਰ ਯੂਨੀਵਰਸਿਟੀ ਯੂਥ ਫੈਸਟੀਵਲ ਚੱਲ ਰਿਹਾ, ਤੁਹਾਨੂੰ ਦੱਸ ਦਈਏ ਕਿ ਇਹ ਯੂਥ ਫੈਸਟੀਵਲ ਤਦ ਤੱਕ ਅਧੂਰਾ ਮੰਨਿਆ ਜਾਂਦਾ ਜਦ ਤੱਕ ਪੰਜਾਬ ਦੇ ਹੀ ਇੱਕ ਪਦਮ ਸ਼੍ਰੀ, ਪੰਜਾਬ ਦੀ ਅਦਾਕਾਰਾ ਨਿਰਮਲ ਰਿਸ਼ੀ ਨਹੀਂ ਪਹੁੰਚੇ। ਸੋ ਅੱਜ ਪਹੁੰਚ ਚੁੱਕੇ ਲੁਧਿਆਣੇ, ਤਾਂ ਮੈਂ ਗੱਲਬਾਤ ਕਰਾਂਗਾ। ਅ, ਸਭ ਤੋਂ ਪਹਿਲਾਂ ਸਵਾਗਤ ਹੈ ਇਸ ਵਿੱਚ।
ਬਹੁਤ ਬਹੁਤ ਸ਼ੁਕਰੀਆ ਬੇਟੇ।
ਤੇ ਬੜਾ ਅਧੂਰਾ ਲੱਗਦਾ ਸੀ ਸਵੇਰੇ ਜਦੋਂ ਪਹੁੰਚੇ ਸੀ ਵੀ ਭਾਵੇਂ ਮੰਜੇ ਹੋਏ ਇੱਥੇ ਜਿਹੜੇ ਵਿਦਿਆਰਥੀ ਆ, ਐਕਟਰ ਹੈਗਾ, ਲੇਕਿਨ ਇੱਕ ਜਿਹੜਾ ਮੇਨ ਅਦਾਕਾਰ ਪੰਜਾਬ ਦਾ ਉਹ ਪਹੁੰਚਣਾ ਹੋਰ ਚਾਅ ਚਾਅ ਲੱਗੇ ਸਾਡੇ।
ਬਹੁਤ ਬਹੁਤ ਸ਼ੁਕਰੀਆ ਜੀ। ਮੈਂ ਤਾਂ ਨਹੀਂ, ਹੁਣ ਤਾਂ ਬੱਚੇ ਬਹੁਤ ਅੱਛੇ ਹੈਗੇ ਆ, ਉਹਨਾਂ ਨੂੰ ਦੇਖ ਕੇ ਬੜੀ ਖੁਸ਼ੀ ਮਿਲਦੀ ਹੈ। ਅੱਛੇ ਐਕਟਰ ਹੈ। ਉਦੋਂ ਸਾਨੂੰ ਤਾਂ ਸਿੱਖਣਾ ਪੈਂਦਾ ਸੀ, ਹੁਣ ਇਹ ਬੱਚੇ ਇੰਨੇ ਅੱਛੇ ਹੈ, ਇਹਨਾਂ ਨੂੰ ਸਿੱਖਣਾ ਵੀ ਨਹੀਂ ਪੈਂਦਾ, ਜਿਵੇਂ ਬੋਰਨ ਹੀ ਐਕਟਰਸ ਐਕਟਰਸ ਹੈਗੇ ਆ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ, ਆਪਾਂ ਗੱਲ ਕਰਦੇ ਪੰਜਾਬੀ ਕਲਾਕਾਰ ਧਰਮਿੰਦਰ ਵਰਗੇ ਜਿਹੜੇ ਐਕਟਰ ਸੀ, ਉਹ ਥੀਏਟਰ ਕਰਕੇ ਵੀ ਬੜੇ ਵੱਡੇ ਅਦਾਕਾਰ ਉੱਥੇ ਥੀਏਟਰ ਪਹਿਲਾਂ ਜਾਂਦੇ ਸੀ ਤਾਂ ਫਿਲਮਾਂ 'ਚ ਪਹੁੰਚੇ ਸੀ। ਕੀ ਲੱਗ ਰਿਹਾ ਪੰਜਾਬ ਦੇ ਵਿੱਚ ਥੀਏਟਰ ਦੇ ਜਿਹੜੇ ਕਲਾਕਾਰ ਘੱਟ ਗਏ ਜਾਂ ਹਜੇ ਵੀ?
ਆ, ਨਹੀਂ, ਹੁਣ ਪੰਜਾਬ 'ਚ ਥੀਏਟਰ ਬਹੁਤ ਘੱਟ ਹੈ ਜੀ, ਪਰ ਜਿਹੜੇ ਕਰਦੇ ਹੈਗੇ ਆ ਬਹੁਤ ਅੱਛਾ ਥੀਏਟਰ ਕਰਦੇ ਆ। ਜਿਵੇਂ ਆਪਣੇ ਕੁਛ ਜਗ੍ਹਾ 'ਤੇ ਲਗਾਤਾਰ ਥੀਏਟਰ ਹੋ ਰਿਹਾ, ਪਰ ਉਹ- ਉਹਨਾਂ ਦੇ ਐਂ ਆ ਵੀ ਥੋੜ੍ਹਾ ਕਹਿੰਦੇ ਵੀ ਇਨਕਮ ਨਹੀਂ, ਥੋੜ੍ਹਾ ਉਹਨਾਂ ਨੂੰ ਟਿਕਟ ਲਾ ਕੇ ਸ਼ੋਅ ਦੇਣੇ ਚਾਹੀਦੇ ਆ, ਕਿਉਂਕਿ ਥੀਏਟਰ ਤੋਂ ਵੱਡੀ ਤਾਂ ਵੱਡਾ ਤਾਂ ਸਿਨੇਮਾ ਵੀ ਨਹੀਂ ਹੈ। ਥੀਏਟਰ ਇੰਨੀ ਸੋਹਣੀ ਚੀਜ਼ ਹੈ ਜਿਹ 'ਚ ਤੁਹਾਨੂੰ ਸੈਟਿਸਫੈਕਸ਼ਨ ਮਿਲਦੀ ਹੈ, ਜੇ ਰੂਬਰੂ ਤੁਹਾਡੇ ਤੁਸੀਂ ਹੁੰਦੇ ਹੋ, ਉਹ ਚੀਜ਼ ਜ਼ਿਆਦਾ ਵੱਡੀ ਹੈ। ਵੀ ਥੋੜ੍ਹੀ ਟਿਕਟ ਲਾ ਲਿਆ ਕਰਨ ਤੇ ਉਹਨਾਂ ਦਾ ਬਹੁਤ ਅੱਛਾ ਪ੍ਰੋਗਰਾਮ ਹੋ ਸਕਦਾ। ਅਸੀਂ ਟਿਕਟਡ ਸ਼ੋਅ ਕਰਦੇ ਹੁੰਦੇ ਸੀ। ਮੈਂ ਉਹਨਾਂ ਨੂੰ ਵੀ ਕਹੂੰਗੀ ਵੀ ਟਿਕਟ ਲਾ ਕੇ ਸ਼ੋਅ ਕਰਿਆ ਕਰੋ, ਚਾਹੇ ਥੋੜ੍ਹੇ ਪੈਸੇ ਲਾ ਲਿਆ ਕਰੋ।
ਕਿਸ ਤਰ੍ਹਾਂ ਦੇ ਪੰਜਾਬ ਦਾ ਕਲਚਰ ਬੜਾ, ਤੁਸੀਂ ਬੜੇ ਫਿਲਮਾਂ ਕੀਤੀਆਂ, ਬੜਾ ਅਦਾ, ਚਲੋ ਇਹਦਾ ਇੱਕ ਦੀਵੇ ਨੂੰ ਲੋ ਦਿਖਾਉਣ ਦੀ ਗੱਲ ਹੋਈ। ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਜਿਹੜੇ ਯੂਥ ਹੈ, ਕਿਸ ਤਰ੍ਹਾਂ ਦੇਖਦੇ ਹੋ ਵੀ ਫਿਲਮ ਇੰਡਸਟਰੀ ਦੇ ਵਿੱਚ ਜਾਂ ਕਰਨ ਵਾਸਤੇ ਕਿੱਦਾਂ ਦੀ ਅ, ਚਾਹੀਦੀ ਹੈ ਸਟੇਜ, ਕਿੱਦਾਂ ਦੇ ਕਲਾਕਾਰ ਹੋਣੇ ਚਾਹੀਦੇ ਆ, ਕੀ ਫਿਲਮਾਂ ਦੇ ਵਿੱਚ ਮੈਸੇਜ ਹੋਣਾ ਚਾਹੀਦਾ ਯੂਥ ਵਾਸਤੇ?
ਯੂਥ ਥੀਏਟਰ 'ਚ ਲੱਗਿਆ ਹੋਇਆ ਬਹੁਤ ਅੱਛੀ ਗੱਲ ਹੈ, ਫਿਲਮਾਂ ਵਿੱਚ ਵੀ ਜਾਣਾ ਚਾਹੀਦਾ ਉਹਨਾਂ ਨੂੰ, ਕਿਉਂਕਿ ਹੁਣ ਤਾਂ ਬਹੁਤ ਸਾਰੇ ਤਰੀਕੇ ਹੈਗੇ ਆ ਜਿਨ੍ਹਾਂ 'ਚੋਂ ਆਪਣੇ ਆਪ ਨੂੰ ਸ਼ੋਅ ਕਰ ਸਕਦੇ ਆ, ਜਿਵੇਂ ਯੂਟਿਊਬ ਹੈ, ਫੇਸਬੁੱਕ ਹੈ, ਉਸ 'ਤੇ ਆਪਦਾ ਛੋਟਾ ਛੋਟਾ ਪ੍ਰੋਗਰਾਮ ਦੇਣ। ਕਹਿੰਦੇ ਨੇ ਸ਼ਿਕਾਇਤ ਹੈ ਵੀ ਸਾਨੂੰ ਕੋਈ ਲੈਂਦਾ ਨਹੀਂ, ਪਰ ਉਹ ਆਪ ਉੱਭਰ ਕੇ ਆਉਣ ਤਾਂ ਉਹਨਾਂ ਨੂੰ ਕੋਈ ਦੇਖੇ ਤਾਂ ਫਿਰ ਉਹਨਾਂ ਨੂੰ ਲੈ ਵੀ ਸਕਦੇ ਨੇ।
ਇਸ ਤਰ੍ਹਾਂ ਦੇਖਦੇ ਹੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਹੁਤ ਵੱਡਾ ਮਾਣ ਮਿਲਿਆ ਇੱਕ ਹੋਸਟ ਕਰਨ ਦਾ, ਪੂਰੇ ਸਟੇਟ, ਪੂਰੇ ਭਾਰਤ ਦੇ ਵਿੱਚ ਜਿਹੜੇ ਬੱਚੇ ਆਏ ਆ, ਅਲੱਗ-ਅਲੱਗ ਧਰਮਾਂ ਦੇ ਵੀ, ਅਲੱਗ ਆਪਣੇ ਕਲਚਰ ਅਲੱਗ ਹੈ ਤੇ ਪੰਜਾਬ ਦਾ ਕਲਚਰ।
ਅੱਛਾ, ਮੈਂ ਕਹਿੰਦੀ ਜੀ ਹਾਂ, ਬਹੁਤ ਹਿੰਮਤ ਕੀਤੀ ਹੈ ਜੀ। ਵਾਈਸ ਚਾਂਸਲਰ ਦਾ ਬਹੁਤ ਬਹੁਤ ਧੰਨਵਾਦ, ਔਰ ਆਪਣੇ ਨਿਰਮਲ ਜੌੜਾ ਹੋਰਾਂ ਨੇ ਅਤੇ ਜਿੰਨਾ ਵੀ ਇਹਨਾਂ ਦਾ ਸਟਾਫ ਹੈ, ਇਹਨਾਂ ਦੇ ਪੀ ਏ ਯੂ ਦੇ ਬੰਦੇ ਹੈਗੇ ਆ। ਇਹਨਾਂ ਨੇ ਪਹਿਲੀ ਵਾਰੀ ਦੇਖੋ ਜੀ punjab 'ਚ ਐਡਾ ਵੱਡਾ ਫੰਕਸ਼ਨ ਹੋ ਰਿਹਾ, ਕਿਸੇ ਨੇ ਨਹੀਂ ਕਰਵਾਇਆ। ਇੱਕ ਸੌ ਵੀਹ ਯੂਨੀਵਰਸਿਟੀਆਂ ਆਈਆਂ ਅਤੇ ਇੰਨਾ ਅਰੇਂਜਮੈਂਟ ਕਰਨਾ, ਇੰਨਾ ਸਾਰਾ ਖਰਚਾ ਕਰਨਾ ਕਿੱਡੀ ਵੱਡੀ ਗੱਲ ਹੈ। ਪਰ ਬਹੁਤ ਖੁਸ਼ੀ ਹੋਈ ਹੈ ਵੀ punjab ਲਈ ਇਹ ਰਸਤੇ ਹੋਰ ਖੁੱਲ੍ਹ ਗਏ।
ਕੀ ਮੈਸੇਜ ਤੁਹਾਡੇ ਯੂਥ ਵਾਸਤੇ?
ਯੂਥ ਵਾਸਤੇ ਇਹ ਹੈ ਵੀ ਇਹੋ ਜਿਹੀ ਐਕਟੀਵਿਟੀ ਕਰਦੀ ਰਹਿਣੀ ਚਾਹੀਦਾ ਤਾਂ ਕਿ ਤੁਹਾਡੀ ਜ਼ਿੰਦਗੀ ਸੁਧਰ ਜੇ। ਮਿਊਜ਼ਿਕ ਹੋਇਆ, ਡਾਂਸ ਹੋਇਆ, ਡਰਾਮਾ ਹੋਇਆ, ਫਿਰ ਗੇਮਸ ਹੋਈ, ਫਿਰ ਤੁਸੀਂ ਐਗਰੀਕਲਚਰ ਹੋਈ, ਇਹਨਾਂ ਚੀਜ਼ਾਂ 'ਚ ਪਾਰਟੀਸਪੇਟ ਕਰਨਾ ਚਾਹੀਦਾ ਤਾਂ ਕਿ ਤੁਹਾਨੂੰ ਤੁਹਾਨੂੰ ਰਿਕਗਨੀਸ਼ਨ ਮਿਲ ਸਕੇ, ਤੁਸੀਂ ਕਿਸੇ ਕੰਮ ਲੱਗੋ, ਬਜਾਏ ਕਿ ਤੁਸੀਂ ਵਿਹਲੇ ਰਹੋ।
ਅ, ਸੋ ਇਹ ਸਨ ਅ, ਪਦਮ ਸ਼੍ਰੀ ਨਿਰਮਲ ਰਿਸ਼ੀ, ਜਿਹੜੀ ਵਿਸ਼ੇਸ਼ ਤੌਰ ਤੇ ਅੱਜ ਸੈਂਤੀ ਮਈ ਜਿਹੜਾ ਲੁਧਿਆਣਾ ਦੇ ਇੰਟਰ ਯੂਨੀਵਰਸਿਟੀ ਪ੍ਰੋਗਰਾਮ ਦੇ ਵਿੱਚ ਪਹੁੰਚੇ। ਤੇ ਤੁਸੀਂ ਤਸਵੀਰਾਂ ਦੇਖੇ, ਲੁਧਿਆਣਾ punjab ਐਗਰੀ ਯੂਨੀਵਰਸਿਟੀ ਦੇ ਅੱਜ ਸੈਂਤੀਵਾਂ ਜਿਹੜਾ inter university national youth festival ਚੱਲ ਰਿਹਾ ਤੇ ਵਿਸ਼ੇਸ਼ ਤੌਰ ਤੇ ਅੱਜ ਪੰਜਾਬੀ ਅਦਾਕਾਰਾ ਪਦਮ ਸ਼੍ਰੀ ਨਿਰਮਲ ਰਿਸ਼ੀ ਮੌਕੇ ਤੇ ਪਹੁੰਚੇ ਤੇ ਯੂਥ ਨੂੰ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਵੀ ਹਮੇਸ਼ਾ ਅਗਰ ਤੁਸੀਂ ਫਿਲਮ ਇੰਡਸਟਰੀ ਦਾ ਧਿਆਨ ਹੈਗਾ ਤਾਂ ਸਟੇਜ ਦੇ ਵਿੱਚ ਇੱਕ ਵਾਰੀ ਤੁਸੀਂ ਜ਼ਰੂਰ ਪਾਰਟਿਸਿਪੇਟ ਕਰੋ ਤਾਂ ਆਪਣੇ ਭਵਿੱਖ ਨੂੰ ਉਜਵਲ ਕਰੋ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।